ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਜਿਹੜਾ ਇੱਕ ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਚਾਰ ਐਨੀਮਲ ਸੇਲ ਆ, ਚਾਰੇ ਗੱਭਣੀ ਆ ਜੀ।
ਹਾਂਜੀ ਬਾਈ, ਗੱਭਣ।
ਚਾਰ ਗੱਭਣ ਐਨੀਮਲ ਸੇਲ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਹਰਵਿੰਦਰ ਸਿੰਘ, ਪਿੰਡ ਚੜੈਕ ਦੇ ਕੋਠੇ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਤਿਰਾਸੀ ਛੇ ਸੌ ਛੇ ਜ਼ੀਰੋ ਅਠਾਹਠ ਪੈਂਹਠ।
ਠੀਕ ਆ ਜੀ। ਆਪਾਂ ਬਾਈ ਪਹਿਲਾਂ ਵੀਡੀਓ ਪਾਈ ਸੀ, ਵਗ ਗਿਆ ਸੀ ਮਾਲ ਜੀ?
ਹਾਂਜੀ ਬਾਈ, ਵੇਚ ਗਿਆ ਜੀ ਬਾਈ।
ਠੀਕ ਆ, ਅੱਜ ਚਾਰ ਆ ਜੀ। ਇੱਕ ਨੰਬਰ ਤੋਂ ਕਿਹੜੀ ਤੋਂ ਸ਼ੁਰੂ ਕਰਗੇ ਜੀ?
ਚਾਰ। ਆ ਵਿਆਹ ਵੈੜ ਆ ਬਾਈ, ਦੂਜਾ ਸੂਆ।
ਬਾਹਰ ਹੀ ਲਿਆਈ ਬਾਈ, ਥੋੜਾ ਜਿਹਾ ਹਨੇਰਾ ਪੈਂਦਾ, ਕਿਉਂਕਿ ਹਨੇਰਾ ਪੈਂਦਾ ਇੱਥੇ, ਬਾਹਰ ਵਧੀਆ ਦਿਖ ਜੂਗੀ।
ਹਾਂਜੀ,
ਕਿੰਨਵੇਂ ਸੂਏ ਆ ਜੀ ਇਹ?
ਇਹ ਦੂਜਾ ਸੂਆ ਬਾਈ।
ਦਿਨ ਕਿੰਨੇ ਲੈ ਜੂ ਬਾਈ?
ਦਿਨ ਬਾਈ ਪੰਜ ਛੇ ਲੈ ਜੂ।
ਕਿੰਨਾ ਕੁ ਪਾਜੂ ਦੁੱਧ ਬਾਈ?
ਦੁੱਧ ਬਾਈ ਪਿਆ ਦੂ ਇਹ ਪੰਦਰਾਂ ਸੋਲਾਂ ਕਿਲੋ।
ਠੀਕ ਆ ਜੀ।
ਹਾਂਜੀ।
ਤੇ ਥਣਾ ਥੁਣਾ ਦੀ ਜਮਾ ਡਨ ਹੋਊਗੀ?
ਥਣਾ ਥਣਾ ਦੀ ਓਕੇ ਹੋਊ ਬਾਈ, ਸੀਲ ਠੰਡੀ ਫੁੱਲ ਹੋਊ, ਜਾਂ ਮਰਜੀ ਬੈਠਾ ਰਹੇ ਥੱਲੇ ਆਏ ਆਏ
ਠੀਕ ਆ ਜੀ। ਸੀਲ ਸਾਊ ਬਾਈ ਕਹਿੰਦਾ ਫੁੱਲ ਆ, ਥਣਾ ਦੀ ਓਕੇ ਆ।
ਲਿਆ ਲਵਾ ਪੂਰਾ ਢਿੱਲਾ ਮਾਰ ਢਿੱਲਾ।
ਬਾਈ ਕਹਿੰਦਾ ਮੈਂ ਚੈੱਕ ਕਰਕੇ ਲਿਆਂਦੀ ਆ, ਤੁਸੀਂ ਆਪਦੀਆਂ ਚੈੱਕ ਕਰਕੇ ਲੈ ਜਿਓ, ਕਿਉਂਕਿ ਪੈਸੇ ਤੁਸੀਂ ਲਾਉਣੇ ਆ। ਬਾਈ ਨੇ ਵੀ ਪੈਸੇ ਲਾ ਕੇ ਲਿਆਂਦੀ ਆ, ਆਪਦੀ ਚੈੱਕ ਕਰਕੇ ਆਪਦੀ ਤਸੱਲੀ ਕੀਤੀ ਆ। ਤੁਸੀਂ ਪੈਸੇ ਲਾਉਣੇ ਆ, ਤੁਸੀਂ ਆਪਦੀ ਤਸੱਲੀ ਕਰਨੀ ਆ।
ਦੂਜਾ
ਬਾਕੀ ਫੇਸ ਕੁਆਲਿਟੀ ਵੀ ਸੋਹਣੀ ਆ, ਰੰਗ ਰੂਪ ਦੀ ਵੀ ਚੰਗੀ ਆ। ਦੇਖ ਨਵਾਂ ਹਾਣ ਆ।
ਨਵੀਂ ਵੈੜ ਆ ਬਾਈ, ਦੂਜਾ ਸੂਆ। ਹਾਂਜੀ।
ਬਾਕੀ ਥੋੜੀ ਜਿਹੀ ਬਾਈ ਘੱਟ ਸੇਵਾ ਵਾਲੇ ਘਰੋਂ ਵਾਲੀ ਲੱਗਦੀ ਹੈ ਨਾ।
ਆ ਬਈ ਥੋੜਾ ਮਾਲ ਕੋਈ ਤੁਹਾਨੂੰ ਪਤਾ ਬਈ ਘੱਟ ਕਰਦੇ ਸੇਵਾ, ਕਿ ਸੇਵਾ ਕਿਵੇਂ ਹੁੰਦੀ ਆ।
ਸਹੀ ਗੱਲ ਹੈ।
ਤੇ ਬਾਕੀ ਦੁੱਧ ਉਹਨਾਂ ਦੇ ਫੁੱਲ ਹੀ ਚੋਂਦੀ ਰਹੀ ਹੈਗਾ, ਐ ਨੀ ਗੱਲ ਸੋਲਾਂ ਕਿਲੋ ਦੀ ਬੰਦੇ ਜਮਾਂ ਨਾਰਮਲ ਸੇਵਾ ਦੇ ਚੋਇਆ ਉਹ ਕਹਿੰਦੇ।
ਬਾਕੀ ਤਿਆਰੀ ਠੀਕ ਆ ਜੀ। ਬਾਕੀ ਬਾਈ ਥੋੜੀ ਜਿਹੀ ਕ੍ਰੋਸ ਚ ਪੈਂਦੀ, ਗਰਮੀ ਰਹਿਤੀ ਹੋਊਗੀ ਇੱਕ ਹਿਸਾਬ ਦੀ, ਕੋਈ ਬਾਹਲੀ ਪਿਓਰ ਚ ਨਹੀਂ।
ਹਾਂਜੀ ਹਾਂਜੀ ਹਾਂਜੀ।
ਕ੍ਰੋਸ ਚ ਪੈਣ ਦਾ ਫਾਇਦਾ ਇਹ ਹੋ ਜਾਂਦਾ ਬਾਈ ਗਰਮੀ ਦਾ ਸੀਜ਼ਨ ਆਉਣਾ ਤੇ ਗਰਮੀ ਕਰਮ ਵਾਲੀ ਘੱਟ ਮਨਾਊਗੀ। ਥਣ ਬਹੁਤ ਚੰਗਾ ਲੱਗਿਆ, ਚਾਰ ਹੀ ਥਣ ਗੈਪ ਤੇ ਲੱਗੇ ਹੋਏ ਆ, ਝੂਲ ਝੂਲ ਹਵਾਨੇ ਚੰਗੀ ਆ। ਬਾਈ ਕਹਿੰਦਾ ਮਾਲਕਾਂ ਨੇ ਦੱਸਿਆ ਕਿ ਪੰਦਰਾਂ ਸੋਲਾਂ ਕਿਲੋ ਆਪਣਾ ਚੋਇਆ ਵਾ, ਐਤੀਆਰ ਪਲੱਸ ਦੀ ਉਮੀਦ। ਬਾਕੀ ਸੇਵਾ ਦਾ ਮੁੱਲ ਬਾਈ ਜਾਇਜ਼ ਆ ਜਮਾ ਇਹਦਾ,
ਬਈ ਜੇ ਜਿਹੜਾ ਹਾਂ ਨਾ ਦੇ ਦੇਣੀ ਆ ਸੈਂਤੀ ਹਜ਼ਾਰ ਰੁਪਏ ਗੱਲ ਦੇ।
ਮਾੜਾ ਮੋਟਾ।
ਹਾਂ, ਛੋੜ ਛੱਪਾ ਕਰ ਦਿਆਂਗੇ
ਠੀਕ ਆ ਜੀ, ਜਾਇਜ਼ ਮੁੱਲ ਹੀ ਕੀਤਾ ਬਾਈ ਕਹਿੰਦਾ।
ਬਈ। ਹੁਣ ਮੰਗਣ ਨੂੰ ਜਿਹਦੇ ਮਾਲਕਾਂ ਤੋਂ ਅਸੀਂ ਲਿਆਏ, ਉਹ ਆਪ ਪੰਤਾਲੀ ਮੰਗੀ ਜਾਂਦੇ ਸੀਗੇ।
ਠੀਕ ਆ ਜੀ, ਉਹ ਤਾਂ ਚਲੋ ਸੌਦਾ ਬਣੇ ਤੇ ਆ।
ਹਾਂਜੀ, ਸੌਦਾ ਬਣੇ ਤੇ ਹੁੰਦਾ ਤੇ ਆਪਾਂ ਬਿਲਕੁਲ ਜਾਇਜ਼ ਰੇਟ ਕਰਨਾ ਹੁੰਦਾ ਵੀ ਜਿਹੜਾ ਵੇਚਣ ਵਾਲਾ ਹਜ਼ਾਰ ਖੰਡ ਬਣ ਜੇ ਬਸ।
ਹਾਂ ਠੀਕ ਆ ਜੀ। ਚਲੋ ਆਏ ਗਏ ਦੀ ਮਾੜੀ ਮੋਟੀ ਛੋੜ ਛੱਪਾ ਹੋ ਜਾਂਦਾ ਹੁੰਦਾਗਾ।
ਹਾਂਜੀ ਹਾਂਜੀ,
ਤੇ ਸੈਂਤੀ ਹਜ਼ਾਰ ਰੁਪਈਆ ਬਾਈ ਮੁੱਲ ਕਰਦੇ ਆ, ਬਾਕੀ ਮਾਨਤਾਨ ਹੋ ਜਾਊਗਾ। ਗਾਂ ਠੰਡੀ ਸੀਲ ਵੀ ਪੂਰੀ ਆ, ਥਣਾਂ ਦੀ ਵੀ ਓਕੇ ਹੋਊਗੀ।
ਪੂਰੀ ਆ ਜੀ।
ਦਿਨ ਲੈ ਜੂ ਖੁੱਲ੍ਹਾ ਹੀ, ਖੁੱਲੇ ਲੈ ਜੂ।
ਹਾਂਜੀ,
ਕਈ ਵਾਰ ਪਸ਼ੂ ਸੌਖਾ ਤਾਂ ਇੱਕ ਦੋ ਦਿਨ ਉੱਪਰ ਵੀ ਲੈ ਜਾਂਦਾ। ਲੈ ਚੱਲੀ ਵੀਰ ਬੰਨ ਲਾ। ਤੇ ਜੇ ਕਈ ਵਾਰ ਸਫ਼ਰ ਕਾਰਨ ਪਸ਼ੂ ਇੱਕ ਅੱਧਾ ਦਿਨ ਪਹਿਲਾਂ ਵੀ ਸੂ ਪੈਂਦਾ ਹੁੰਦਾ ਗਾ।
ਜਿਹੜਾ ਦੁੱਧ ਹੁੰਦਾ ਏ, ਜਿਵੇਂ ਮਾਲਕਾਂ ਨੇ ਦੱਸਿਆ, ਬਾਈ ਨੇ ਆਪਾਂ ਨੂੰ ਦੱਸਤਾ ਗਾ ਵੀਡੀਓ ਦੇ ਵਿੱਚ, ਦੁੱਧ ਸੇਵਾ ਦਾ ਹੁੰਦਾ ਗਾ। ਜੇ ਕੋਈ ਵੀਰ ਵੱਧ ਕਰੂ ਤਾਂ ਪਲੱਸ ਵੀ ਲੈ ਲੂ।
ਯਾਰ ਬਾਈ ਇੱਕ ਗੱਲ ਹੋਰ ਹੁੰਦੀ ਆ, ਜੇ ਤਾਂ ਕਿਸੇ ਨੇ ਦੋ ਕਿਲੋ ਵੱਧ ਦੇਤਾ ਤੇ ਕਿਸੇ ਨੇ ਨੀ ਆਪਾਂ ਨੂੰ ਆ ਕੇ ਸ਼ਾਬਾਸ਼ ਦੇਣੀ ਹੁੰਦੀ। ਅਗਲਾ ਕਹਿੰਦਾ ਜੇ ਘੱਟ ਗਿਆ, ਅਗਲਾ ਕਹਿੰਦਾ ਯਾਰ ਬਾਈ ਕਿਲੋ ਘੱਟ ਦੇਤਾ, ਪਰ ਅਗਲੇ ਨੇ ਮਾਲਕਾਂ ਨੇ ਦੱਸਿਆ ਬਹੁਤ ਚੀਜ਼ ਦੱਸ ਦੇਣੀ ਹੁੰਦੀ ਆ।
ਹਾਂਜੀ, ਆਪਾਂ ਤਾਂ ਜਿਹੜੀ
ਦੁੱਧ ਸੇਵਾ ਦਾ ਕਈ ਆਪਾਂ ਕਿਸੇ ਨੂੰ ਪੰਦਰਾਂ ਸੋਲਾਂ ਕੋਈ ਅਠਾਰਾਂ ਵੀ ਚੋਲੇ ਦੇ ਸਾਨੂੰ ਫੋਨ ਆਉਂਦੇ ਬਈ ਅਠਾਰਾਂ ਉੱਨੀ ਕਿਲੋ ਵੀ ਆ ਕਰ ਗਈ, ਕੋਈ ਕਿਲੋ ਘੱਟ ਵੀ ਦੇ ਜਾਂਦੀ ਹੈ।
ਬਾਕੀ ਬਈ ਜਿਹੜਾ ਆਪਾਂ ਵੀਡੀਓ 'ਚ ਦਿਖਾਉਂਦੇ ਆ ਤੇ ਤੁਸੀਂ ਅੰਦਾਜ਼ਾ ਲਾ ਲਿਆ ਕਰੋ ਪਸ਼ੂ ਦੀ ਤਿਆਰੀ ਤੋਂ, ਕਿਉਂਕਿ ਜੇ ਪਸ਼ੂ ਦੀ ਤਿਆਰੀ ਬਈ ਚੰਗੀ ਆ ਤਾਂ ਦੁੱਧ ਆਟੋਮੈਟਿਕ ਹੀ ਵੱਧ ਦੇਣਾ। ਜੇ ਤਿਆਰੀ ਥੋੜ੍ਹੀ ਆ ਤਾਂ ਉਸ ਹਿਸਾਬ ਨਾਲ ਪਸ਼ੂ ਦੇ ਦੁੱਧ ਤੋਂ ਅੰਦਾਜ਼ਾ ਲਾ ਲਿਆ ਕਰੋ, ਤੇ ਜਿਹੜਾ ਸੂਏ ਦਾ ਅੰਦਾਜ਼ਾ ਉਹ ਪਸ਼ੂ ਦੇ ਬੋਡੀ ਸਟਰਕਚਰ ਤੋਂ ਲਾ ਲਿਆ ਕਰੋ, ਕਿਉਂਕਿ ਮਾਲਕ ਜਿਵੇਂ ਦੱਸਦੇ ਆ ਆਪਾਂ ਉਵੇਂ ਗਾਂਹ ਦੱਸ ਦਈਦਾ। ਤੇ ਇਹਦਾ ਕਿੰਨਵਾਂ ਸੂਆ ਬਾਈ?
ਇਹ ਵੀ ਬਾਈ ਦੂਜਾ ਸੂਆ ਜੀ।
ਦਿਨ ਕਿੰਨੇ ਲੈ ਜੂ ਬਾਈ?
ਦਿਨ ਬਾਈ ਇਹਦਾ ਪੰਜ ਛੇ ਦਿਨ ਹੀ ਇਹਦੇ ਰਹਿੰਦੇ ਆ ਜੀ।
ਤੇ ਬਾਈ ਸੈਂਕਾ ਮਾਰਦੀ ਮੂਰਦੀ ਤਾਂ ਨਹੀਂ?
ਬਾਈ ਜਿਵੇਂ ਮਰਜੀ ਝੋਟੀ ਚੱਲੀ ਨਾਲ ਆਏ, ਕੋਈ ਗੱਲ ਲੱਤ ਨਾ ਪੱਟੂ, ਥਣ ਲੇਵਾ ਵਹਿੜਾ ਬੜਾ ਚੰਗਾ ਜਿੰਨਾ ਵੀ ਕਹਿ ਦੇ।
ਲਓ ਜੀ, ਠੀਕ ਆ ਜੀ। ਮੱਝਾਂ ਵਾਲਾ ਥਣ ਲੱਗਿਆ ਵਾ ਜੀ, ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ, ਬਿਲਕੁਲ ਮੱਝਾਂ ਵਾਲਾ ਥਣ, ਮੁੱਠੀ ਵਾਲਾ, ਗੰਨੇ ਵਰਗੀ ਧਾਰ ਆਊਗੀ ਜਦੋਂ ਕੋਈ।
ਹਾਂਜੀ, ਤੇ ਦੁੱਧ ਫੈਟ ਵੀ ਮਈਆਂ ਵਰਗੀ ਹੋਊਗੀ ਬਾਈ, ਛੇ ਸੱਤ ਫੈਟ ਆਊ।
ਫੈਟ ਵੀ ਮੱਝਾਂ 'ਚ ਗਿਣਿਆ ਜਾਣਾ, ਹਾਂ ਦੁੱਧ ਵੀ ਮੱਝਾਂ 'ਚ ਗਿਣਿਆ ਜਾਣਾ ਕਿਉਂਕਿ।
ਹਾਂਜੀ, ਮੱਝਾਂ ਹੀ ਗਿਣਿਆ, ਸੀਲ ਠੰਡੀ ਫੁੱਲ ਬਾਈ, ਐ ਨੀ ਵੀ ਲੱਤ ਪੱਟੂਗੀ, ਜਿਵੇਂ ਮਰਜੀ ਬੈਠਾ ਰਹੇ ਬੰਦਾ।
ਠੀਕ ਆ ਜੀ।
ਲਓ ਜੀ, ਲਓ ਚੋਈ ਜਾਣ ਜੀ ਬਾਈ, ਬਾਈ ਚੰਗੀ ਆ
ਸੀਲ ਸਾਊ ਬਾਈ ਕਹਿੰਦਾ ਫੁੱਲ ਆ, ਚਾਹੇ ਜਵਾਕ ਚੋਈ ਜਾਣ ਜੀ। ਬਾਕੀ ਥਣ ਚੰਗਾ, ਢੋਲ ਚੰਗੀ, ਹਫਤਾ ਹੀ ਲੈ ਜੂ, ਹਫਤਾ ਮੰਨ ਕੇ ਚੱਲਦਾ ਦੁੱਧ
ਬਾਈ। ਇੱਥੇ ਹੋ ਕੇ ਸੋਨਾ ਗਾਣੇ ਦੁੱਧ ਬੰਦੇ ਜਿਹਤੋਂ ਲਈ ਆ, ਅਠਾਰਾਂ ਕਿਲੋ ਦੀ ਗਾਰੰਟੀ ਤੇ ਬੰਦੇ ਨੇ ਦਿੱਤੀ ਆ।
ਠੀਕ ਆ ਜੀ।
ਹਾਂਜੀ, ਤੇ ਬਾਕੀ ਦੇਣਾ ਚਾਹੀਦਾ ਜਿਵੇਂ ਲੇਵਾ
ਜਿਵੇਂ ਬਾਕੀ ਬਾਈ ਤਿਆਰੀ ਹਜੇ ਦੇਣ ਪਏ ਆ, ਕਿਉਂਕਿ ਜਿਹੜੀਆਂ ਗਾਈਆਂ ਹੁੰਦਾ ਕਈ ਵਾਰ ਇੱਕ ਅੱਧਾ ਦਿਨ ਹੀ ਪਹਿਲਾਂ ਭਰਦੀਆਂ ਫੁੱਲ ਲੇਵਾ ਫਸਾ ਲੈਂਦੀਆਂ ਹੁੰਦੀਆਂ।
ਪਏ ਆ। ਹਾਂਜੀ, ਬੜਾ ਬੜਾ ਚੰਗਾ ਲੇਵਾ ਦੇਖ ਬਈ ਤੋਰ ਕੇ।
ਬਾਕੀ ਤੋਰ ਚੰਗੀ ਆ, ਕੱਦ ਕਾਠ ਚੰਗਾ, ਵਜਨ ਵੀ ਚੰਗਾ, ਕ੍ਰੋਸ 'ਚ ਪੈਂਦੀ ਆ। ਹੁਣ ਗਰਮੀ ਦਾ ਸੀਜ਼ਨ ਆ ਗਿਆ, ਹੁਣ ਕ੍ਰੋਸ ਹੀ ਗਾਈਆਂ ਜ਼ਿਆਦਾ ਚੱਲਣਗੀਆਂ, ਚਲੋ ਦੂਜੀਆਂ ਵੀ ਆ ਜਾਣਗੀਆਂ, ਪਰ ਕ੍ਰੋਸ ਦੀ ਵੀਡੀਓ ਤੁਹਾਨੂੰ ਜ਼ਿਆਦਾ ਚੈਨਲ ਤੇ ਵੇਖਣ ਨੂੰ ਮਿਲੂਗੀ। ਇਹਦਾ ਮੁੱਲ ਬਈ ਜਾਇਜ਼
ਫਿਰ ਮੁੱਲ ਕਰਾਉਣ ਨੂੰ ਬਾਈ ਜਿਵੇਂ ਲੋਕ ਕਰੀ ਬਿਆਲੀ ਪੰਤਾਲੀ ਕਰੀ ਚੱਲ, ਹਾਂ ਨਾ ਚਾਲੀ ਚੋਂ ਹਜ਼ਾਰ ਛੱਡ ਦਿਆਂ।
ਉਨਤਾਲੀ ਹਜ਼ਾਰ ਜੀ।
ਹਾਂਜੀ
ਠੀਕ ਆ ਜੀ। ਪਹਿਲੀ ਤਾਂ ਸੈਂਤੀ ਹਜ਼ਾਰ ਸੀ, ਦੋ ਨੰਬਰ ਵਾਲੀ ਦਾ ਉਨਤਾਲੀ ਹਜ਼ਾਰ ਰੁਪਈਆ।
ਹਾਂਜੀ
ਬਾਕੀ ਬਾਈ ਕਹਿੰਦਾ ਛੋਟ ਕਰ ਦਾਂਗੇ ਜਿਹਨੂੰ ਜਚੂਗੀ।
ਬਾਈ, ਜੇ ਦੇਖ ਗਏ ਅਠਾਰਾਂ ਸਤਾਰਾਂ ਉੱਨੀ ਕਿਲੋ ਦੁੱਧ ਬੰਦੇ ਦੱਸਦੇ ਆ, ਕੌਣ ਦਿੰਦਾ ਇਹਨੇ?
ਬਾਕੀ ਬਾਈ ਇਹਦਾ ਦੁੱਧ ਫੈਟ ਜ਼ਿਆਦਾ ਹੁੰਦਾ, ਐਚ ਐਫ ਦੇ ਤਾਂ ਵੀਹ ਬਾਈ ਦੇ ਬਰਾਬਰ ਉੱਠ ਜਾਣਾ ਹੈਗਾ, ਕਿਉਂਕਿ ਐਚ ਐਫ ਦੀ ਥੋੜ੍ਹੀ ਜਿਹੀ ਫੈਟ ਜ਼ਿਆਦਾ ਹੁੰਦੀ, ਘੱਟ ਹੁੰਦੀ ਆ, ਕ੍ਰੋਸ ਦੀ ਜ਼ਿਆਦਾ ਹੁੰਦੀ ਆ। ਬਾਕੀ ਥਣ ਭਾਂਡੇ ਦੀ ਸਾਫ਼ ਆ, ਇਹਦੇ ਵੀ ਥਣ ਆ ਕੇ ਬੇਫਿਕਰ ਹੋ ਕੇ ਚੈੱਕ ਕਰ ਲਿਓ। ਬਾਈ ਕਹਿੰਦਾ ਆਪਣੇ ਚੈੱਕ ਕੀਤੇ ਵੀ, ਤੁਸੀਂ ਆਪਦੀ ਤਸੱਲੀ ਕਰ ਲਿਓ। ਤੇਰਾ ਨੰਬਰ ਇਹ ਬਾਈ ਪਿਛਲੀ ਵੀਡੀਓ ਵਾਲੀ ਆ।
ਇਹ ਬਾਈ ਵੀਡੀਓ ਤੇ ਉਹਦੇ ਗਾਂ ਬੰਦੇ ਨੇ ਸੌਦਾ ਕਰਕੇ ਖੜਾਤੀ ਗਏ ਨੇ।
ਠੀਕ ਆ ਜੀ,
ਹਾਂਜੀ, ਇਹ ਸਾਈ ਆ ਗਈ ਤੇ ਹਜ਼ਾਰ ਰੁਪਈਆ।
ਠੀਕ ਆ, ਲੈ ਕੇ ਨਹੀਂ ਗਏ।
ਬੰਦਾ ਮਗਰੋਂ ਕਹਿੰਦਾ ਪਤਾ ਨਹੀਂ ਕੋਈ ਕੰਮ ਪੈ ਗਿਆ, ਆਇਆ ਨੀ ਗਾ, ਤਾਂ ਕਰਕੇ ਮੈਨੂੰ ਫੋਨ ਤਾਂ ਬਹੁਤ ਆਏ, ਮੈਂ ਅਗਲੇ ਨੂੰ ਕਿਹਾ ਵੇਚ ਗਈ, ਤਾਂ ਕਰਕੇ ਖੜੀ ਆ।
ਠੀਕ ਆ ਜੀ। ਤੇ ਹੁਣ ਉਧਰੋਂ ਕੈਂਸਲ ਹੀ ਆ ਬਾਈ ਕੰਮ।
ਉਦੋਂ ਕੈਂਸਲ ਹੀ ਆ ਬਾਈ।
ਠੀਕ ਆ ਬਾਈ, ਦਿਨ ਕਿੰਨੇ ਪਾਜੂ ਹੁਣ?
ਦਿਨ ਬਾਈ ਤਿਆਰੀਆਂ ਜੀ ਫਿਰਦੇ, ਹੋ ਸਕਦਾ ਕੱਲ ਨੂੰ ਸੂਪੇ, ਆਥਣ ਨੂੰ ਸੂਪੇ।
ਹੋ ਸਕਦਾ ਹੱਥ ਨੂੰ ਸੂਪੇ, ਕਿਉਂਕਿ ਹਵਾਨਾ ਕਰਮ ਵਾਲੀ ਚੰਗਾ ਭਰੀ ਫਿਰਦੀ ਆ, ਬਾਹਰ ਹੀ ਲਿਆਈ ਫਿਰ।
ਹਾਂਜੀ, ਪੂਰਾ ਤਿਆਰੀਆਂ। ਹਾਂਜੀ
ਕਿੰਨਵੇਂ ਸੂਏ ਸੂੰਦੀ ਆ ਬਾਈ ਇਹ?
ਬਾਈ ਅਗਲਿਆਂ ਨੇ ਦੂਜਾ ਦੱਸਿਆ, ਭਾਵੇਂ ਤੀਜਾ ਮੰਨ ਲਓ।
ਠੀਕ ਆ, ਸਹੀ ਗੱਲ ਹੈ ਜੀ।
ਹਾਂਜੀ
ਮੈਂ ਪਹਿਲਾਂ ਹੀ ਦੱਸਿਆ ਸੀ ਵੀਡੀਓ 'ਚ ਬਈ ਤੁਸੀਂ ਪਸ਼ੂ ਦੇ ਬੋਡੀ ਸਟਰਕਚਰ ਤੋਂ ਅੰਦਾਜ਼ਾ ਲਾ ਲਿਆ ਕਰੋ ਬਈ ਦੂਜਾ ਜਾਂ ਤੀਜਾ।
ਹਾਂਜੀ, ਵੱਡੀ ਫੁੱਲ ਆ ਕੱਦ ਵਾਲੀ।
ਬਾਕੀ ਕੱਦ ਕਾਠ ਦੀ ਵੱਡੀ ਆ, ਕ੍ਰੋਸ 'ਚ ਹੀ ਇਹ ਪੈਂਦੀ ਆ, ਜਰਸੀ ਤੇ ਐਚ ਐਫ ਦਾ ਕ੍ਰੋਸ ਆ। ਹਵਾਨਾ ਕਰਮ ਵਾਲੀ ਐਚ ਐਫ ਵਾਂਗੂ ਵੱਡੀ ਫਿਰਦੀ ਆ, ਰੰਗ ਰੂਪ ਦੀ ਜਰਸੀ ਚ ਆ ਜੀ। ਥਣ ਬਹੁਤ ਚੰਗਾ ਲੱਗਿਆ, ਕੋਈ ਵਾਧੂ ਸ਼ਾਖ ਨਹੀਂ, ਥਣਾਂ ਦੀ ਡੰਨ ਆ ਬਾਈ।
ਓਕੇ ਹੋਊ ਬਾਈ ਜਮਾ।
ਠੀਕ ਆ ਜੀ,
ਗਾਂ ਅਗਲੇ ਨੇ ਬਾਈ ਆ ਕੇ ਤਸੱਲੀ ਕਰ ਲੈਣੀ, ਇਹਦਾ ਕੀ ਆ।
ਸਹੀ ਗੱਲ ਹੈ ਜੀ, ਕਿਉਂਕਿ ਬਈ ਆਪਾਂ ਚੈੱਕ ਕਰਕੇ ਲਿਆਂਦੇ, ਅਗਲੀ ਅਗਲਾ ਆਪਦੇ ਚੈੱਕ ਕਰਕੇ ਲੈ ਜੇ।
ਹਾਂਜੀ ਹਾਂਜੀ
ਜਿਹੜਾ ਕੋਈ ਸੂਇਆ ਸਵਾਇਆ ਪਸ਼ੂ ਹੁੰਦਾ ਦੋ ਟਾਈਮ ਆਪਦੇ ਚਾਰ ਟਾਈਮ ਚੋ ਕੇ ਲੈ ਜੇ, ਤੇ ਜੇ ਕੋਈ ਗੱਭਣ ਪਸ਼ੂ ਆਪਦੇ ਥਣ ਖਿੱਚ ਕੇ ਲੈ ਜੇ।
ਹਾਂਜੀ ਹਾਂਜੀ, ਤਾਂ ਹੈ ਬਾਈ।
ਤੇ ਇਹਦਾ ਮੁੱਲ ਬਾਈ ਜਾਇਜ਼ ਜੀ?
ਬਾਈ ਇਹਦਾ ਮੁੱਲ ਉਹਦੇ ਆਪਾਂ ਹਾਂ ਨਾ ਬਿਆਲੀ ਹਜ਼ਾਰ ਰੁਪਇਆ ਕਿਹਾ ਸੀ, ਇਹਦਾ ਆਪਣਾ ਚਾਲੀ ਹਜ਼ਾਰ ਦਾ ਸੌਦਾ ਹੋਇਆ ਸੀਗਾ, ਉਹਨੇ ਦੀ ਅੱਜ ਦੇ ਦੇਣੀ।
ਹਾਂਜੀ, ਠੀਕ ਆ ਜੀ, ਚਾਲੀ ਹਜ਼ਾਰ ਦੇ ਦੇਣੀ ਆ।
ਹਾਂਜੀ, ਉਹਨੇ ਦਾ ਸੌਦਾ ਹੋਇਆ ਆਪਾਂ ਉਹਨੇ ਦੀ ਦੇ ਦਿਆਂਗੇ।
ਠੀਕ ਆ ਜੀ। ਬਾਈ ਕਹਿੰਦਾ ਸੌਦਾ ਆਪਣਾ ਚਾਲੀ ਹਜ਼ਾਰ ਦਾ ਹੋਇਆ ਸੀ, ਅੱਜ ਵੀ ਆਪਾਂ ਉਨੇ ਦੀ ਦੇ ਦਾਂਗੇ ਚਾਲੀ ਹਜ਼ਾਰ ਰੁਪਇਆ, ਪਰ ਤਿਆਰੀ ਚ ਥੋੜ੍ਹਾ।
ਇਹ ਪੰਜ ਸੌ ਰੁਪਇਆ ਛੋੜ ਵੀ ਕਰ ਦਿਆਂਗੇ, ਉਹ ਆਏ ਉਹ ਵੀ ਹਜ਼ਾਰ ਆਇਆ ਕਰਕੇ ਉਹਨਾਂ ਦਾ।
ਠੀਕ ਆ ਜੀ। ਲਓ ਜੀ, ਯਾਨੀ ਸਾਢੇ ਉਨਤਾਲੀ ਹਜ਼ਾਰ ਦੀ ਗਾਂ ਹੋ ਗਈ। ਤਿਆਰੀ ਉਹਦੇ ਨਾਲੋਂ ਥੋੜਾ ਜਿਹਾ ਫਰਕ ਪਾਈ ਫਿਰਦੀ ਆ, ਕਿਉਂਕਿ ਦਿਨ ਬਾਈ ਦੋਵਾਂ ਦਾ ਦੋਵਾਂ 'ਚ ਫਰਕ ਪੈ ਹੀ ਜਾਂਦਾ ਗਾ।
ਹਾਂ ਬਾਈ ਤਿਆਰ ਹੋਈ ਪਈ ਆ।
ਕਰਮ ਵਾਲੀ ਤਿਆਰੀ ਆ, ਹੋ ਸਕਦਾ ਆਥਣ ਦੇ ਕਰਸੂਪੇ, ਹੋ ਸਕਦਾ ਕੱਲ੍ਹ ਨੂੰ, ਪਰ ਬਾਹਲੇ ਦਿਨ ਨਹੀਂ ਲੈਂਦੀ, ਪੰਜ ਚਾਰ ਦਿਨ ਵਾਲਾ ਨਹੀਂ ਕੰਮ, ਵੱਧ ਤੋਂ ਵੱਧ ਇੱਕ ਦੋ ਦਿਨ ਜੀ। ਮੁੱਲ ਇਹਦਾ ਵੀ ਜਾਇਜ਼ ਆ ਸਾਢੇ ਉਨਤਾਲੀ ਹਜ਼ਾਰ ਰੁਪਈਆ। ਬਾਕੀ ਜਦੋਂ ਤੁਸੀਂ ਆਓਗੇ ਸੌਦਾ ਤੁਹਾਡਾ ਬਣ ਜੂਗਾ, ਮਾੜੀ ਮੋਟੀ ਛੋਟ ਛੱਪਾ ਹੋ ਜੂਗਾ ਜੀ। ਤੇ ਨਗੀਨਾ ਪੀਸ ਬਾਈ ਇਹਨੂੰ ਬਾਹਰ ਲਿਆਈ, ਥੋੜਾ ਜਿਹਾ ਹਨੇਰਾ ਪੈਂਦਾ ਗਾ। ਗਾਂ ਬਹੁਤ ਚੰਗੀ ਆ ਜੀ, ਤੁਹਾਨੂੰ ਦਿਖਾ ਦਿੰਨੇ ਆ। ਕੱਦ ਕਾਠ ਵੀ ਚੰਗਾ, ਬਰੀਡ ਵਾਈਜ਼ ਵੀ ਚੰਗੀ ਆ। ਕਿੰਨਵੇਂ ਸੂਏ ਸੂੰਦੀ ਆ ਬਈ?
ਦੂਜੇ ਸੂਏ ਸੂੰਦੀ ਬੈਠ ਬਾਈ ਇਹ।
ਠੀਕ ਆ ਜੀ। ਦਿਨ ਕਿੰਨੇ ਲੈ ਜੂ ਬਾਈ?
ਹਾਂਜੀ, ਦਿਨ ਬਾਈ ਇਹਦਾ ਡੇਟ ਮੁਤਾਬਕ ਮਾਲਕਾਂ ਨੇ ਹਫਤਾ ਦੱਸਿਆ।
ਠੀਕ ਆ ਜੀ, ਖੁੱਲਾ ਹੀ ਲੈ ਜੂ ਜਾਣੀ ਹਫਤਾ, ਕਿਉਂਕਿ ਮਾਲਕਾਂ ਦੇ ਦੱਸਣ ਮੁਤਾਬਕ ਹਫਤਾ ਗਾ।
ਹਾਂਜੀ, ਲੈ ਜਾਣਾ। ਹਾਂਜੀ
ਬਾਕੀ ਪਸ਼ੂ ਜੇ ਸੌਖਾ ਤਾਂ ਵਧਣ ਵੱਧ ਲੈ ਜਾਂਦਾ।
ਹਾਂਜੀ
ਕਰਮ ਵਾਲੀ ਫੇਸ ਕੁਆਲਿਟੀ ਵੀ ਸੋਹਣੀ ਆ, ਜਾਤ ਬਰੀਡ ਦੀ ਵੀ ਚੰਗੀ ਆ, ਥਣ ਭਾਂਡੇ ਦੀ ਵੀ ਸਾਫ਼ ਆ, ਕੋਈ ਸ਼ਾਖ ਨਹੀਂ।
ਹਾਂਜੀ ਹਾਂਜੀ,
ਫੇਸ ਕੁਆਲਿਟੀ ਦੇਖ ਲਓ ਜੀ, ਬਹੁਤ ਸੋਹਣਾ ਮੂੰਹ, ਜਾਤ ਵੀ ਫੁੱਲ ਆ, ਸਹੀ ਗੱਲ ਆ ਜੀ।
ਇਹ ਤਾਂ ਬਾਈ ਦੇਖੋ ਬਹੁਤ ਜ਼ਿਆਦਾ ਟੌਪ ਮੂੰਹ ਸੋਹਣਾ ਬਾਈ। ਹਾਂਜੀ, ਜਾਤ ਵੀ ਫੁੱਲ ਆ,
ਬਾਕੀ ਬਈ ਦਿਨ ਪਏ ਆ,
ਸੀਲ ਠੰਡੀ ਫੁੱਲ ਬਾਈ, ਸਾਰੇ ਨਾਲ ਹੀ ਆਪਣੇ ਚਾਰੇ ਜਿਵੇਂ ਮਰਜ਼ੀ।
ਥਣਾਂ ਦੀ ਜਮਾ ਬੇਫਿਕਰ ਹੋ ਜਾਓ, ਸੀਲ ਸਾਊ ਕਰਮ ਵਾਲੀ ਫੁੱਲ ਹੋਊਗੀ।
ਹਾਂਜੀ
ਬਾਕੀ ਥਣ ਭਾਂਡੇ ਦੀ ਸਾਫ਼ ਆ, ਝੋਲ ਚੈੱਕ ਕਰ ਲਓ ਜੀ, ਸਾਰੀ ਝੋਲ ਕੱਢ ਕੇ ਸੂਣਾ। ਕੱਦ ਕਾਠ ਤੇ ਵਜਨ ਵਾਲੀ ਕਿੰਨਾ ਕੁ ਬਾਜੂ ਬਾਈ?
ਹਾਂਜੀ, ਇਹਦਾ ਬਾਈ ਮਾਲਕਾਂ ਨੇ ਆਪਾਂ ਨੂੰ ਵੀਹ ਕਿਲੋ ਦੱਸਿਆ ਤੇ ਆਪਾਂ ਵੀ ਇੰਨੇ ਕਹਿੰਦੇ, ਹੋ ਸਕਦਾ ਪਲੱਸ ਦੇ ਦੇਵੇ ਸੇਵਾ ਤੇ।
ਹਾਂਜੀ, ਸੇਵਾ ਤੇ ਉਹ ਬਾਕੀ ਦੁੱਧ ਬਾਈ ਸੇਵਾ ਦੇ ਤੇ ਕਰਮਾਂ ਦਾ ਹੁੰਦਾ ਗਾ।
ਹਾਂਜੀ, ਸੇਵਾ ਤੇ। ਹਾਂਜੀ ਹਾਂਜੀ
ਜੇ ਕਿਸੇ ਵੀਰ ਦੀ ਚੰਗੀ ਸੇਵਾ ਤਾਂ ਇਹ ਤਾਂ ਬਾਈ ਜਿੰਨੀ ਫੀਡ ਪਾ ਲਾ ਉਨਾ ਮਗਰ ਦੀ ਕੱਢ ਲਾ, ਉਹ ਗੱਲ ਆ।
ਹਾਂਜੀ ਬਾਈ,
ਤੇ ਇਹਦਾ ਮੁੱਲ ਬਾਈ?
ਇਹਦਾ ਬਾਈ ਮੁੱਲ ਕਰਾਉਣ ਮੈਂ ਸੱਠ ਪੈਂਹਠ ਕਰਾ ਲਓ, ਪਚਵੰਜਾ ਹਜ਼ਾਰ ਦੀ ਰੇਟ ਦੇ ਦੇ।
ਠੀਕ ਆ ਜੀ, ਲੈ ਚੱਲੀ ਵੀਰ।
ਹਾਂਜੀ।
ਪਚਵੰਜਾ ਹਜ਼ਾਰ ਰੁਪਈਆ ਬਾਈ ਇਹਦਾ ਮੁੱਲ ਕਰਦੇ, ਬਾਕੀ ਬਾਈ ਕਹਿੰਦਾ ਮਾਨ ਤਾਨ ਕਰ ਦਾਂਗੇ ਜਿਹਨੂੰ ਜਚੂਗੀ। ਕੋਈ ਵੀ ਐਨੀਮਲ ਪਸੰਦ ਆਉਂਦਾ, ਪੈਸੇ ਤੁਸੀਂ ਲਾਉਣੇ ਆ, ਆਪਦੇ ਤਸੱਲੀ ਪਰਖ ਕਰਕੇ ਲਿਜਾ ਸਕਦੇ ਆ। ਪਸ਼ੂ ਸਾਰੇ ਚੰਗੇ ਆ, ਜਿਹੜੇ ਹਿਸਾਬ ਦਾ ਪਸ਼ੂ ਆ ਉਸ ਹਿਸਾਬ ਨਾਲ ਮੁੱਲ ਹੋ ਜਾਂਦੇ ਆ ਜੀ। ਬਾਕੀ ਕੋਈ ਫਿਕਸ ਨਹੀਂ ਹੁੰਦੇ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।